ਸਟੂਲ ਜਿਹਾ ਲਿਆ ਦੋ ਬੈਠਣ ਨੂੰ।
ਬੋਲੋ ਕੁਛ।
ਮਾਸੀ ਬੋਲੋ।
ਦੇਖੋ।
ਸਟੂਲ ਦਿਓ। ਇੱਥੇ ਬੈਠੋ, ਸਟੂਲ ਜਿਹਾ ਦੇ ਦਿਓ।
ਕਬੱਡੀ ਜਗਤ ਨੂੰ ਵੱਡਾ ਘਾਟਾ ਪਿਆ ਹੈ। ਕਬੱਡੀ ਦੇ ਚੋਟੀ ਦੇ ਖਿਡਾਰੀ ਤੇ ਅੰਤਰਰਾਸ਼ਟਰੀ ਕੋਚ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਦੌੜ ਚੁੱਕੀ ਹੈ। ਅੰਤਰਰਾਸ਼ਟਰੀ ਕਬੱਡੀ ਕੋਚ ਅਤੇ ਕਬੱਡੀ ਖਿਡਾਰੀ Devi Dyal sharma ਇਸ ਸੰਸਾਰ ਦੇ ਵਿੱਚ ਨਹੀਂ ਰਹੇ। 76 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਫੋਰਟਿਸ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਨੇ। ਸ਼ੂਗਰ ਵੱਧ ਜਾਣ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਸੀ ਤੇ ਅੱਜ ਉਹਨਾਂ ਦੀ ਮੌਤ ਹੋ ਚੁੱਕੀ ਹੈ। ਇੱਥੋਂ ਤੱਕ ਕਿ ਉਹਨਾਂ ਦੀ ਧੀ ਜਿਹੜੀ ਹੈ ਉਹਨਾਂ ਨੂੰ ਮਿਲਣ ਦੇ ਲਈ ਵਿਦੇਸ਼ ਤੋਂ ਹਸਪਤਾਲ ਪਹੁੰਚੀ ਸੀ। ਕਈ ਚੋਟੀ ਦੇ ਖਿਡਾਰੀਆਂ ਨੂੰ ਕੋਚਿੰਗ ਜਿਹੜੀ ਹੈ Devi Dyal sharma ਹੋਰਾਂ ਦੇ ਵੱਲੋਂ ਦਿੱਤੀ ਗਈ ਸੀ। ਤਾਂ ਇਸ ਵੇਲੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਹਰ ਇੱਕ ਅੱਖ ਨਮ ਹੈ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।
ਮੇਰਾ ਨਾਮ ਸੁਰਿੰਦਰ ਕਾਲਾ, ਪਿੰਡ ਮਾਲਪੁਰ, ਐਜ ਏ ਕਬੱਡੀ ਪਲੇਅਰ। ਮੇਰੇ ਉਸਤਾਦ ਸ਼੍ਰੀ Devi Dyal ਜੀ, ਕਬੱਡੀ ਦੇ ਅਨਮੋਲ ਹੀਰਾ, ਜਿਨ੍ਹਾਂ ਦਾ ਜਨਮ 1947 ਦੇ ਵਿੱਚ ਹੋਇਆ। ਅੱਜ ਸਾਨੂੰ ਸਦਾ ਦੇ ਲਈ ਵਿਛੋੜਾ ਦੇ ਗਏ ਨੇ, ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਇਸ ਕਬੱਡੀ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਿਸ ਨੇ ਆਪਣੇ ਪਹਿਲਾਂ ਜ਼ਮਾਨੇ ਦੇ ਵਿੱਚ ਬਹੁਤ ਤਕੜੀ ਕਬੱਡੀ ਖੇਡੀ। ਉਸ ਤੋਂ ਬਾਅਦ ਅਕੈਡਮੀ ਬਣਾਈ ਅਲੰਕਾ ਟੋਨੀ ਦੇ ਨਾਂ 'ਤੇ। ਉਹਨਾਂ ਨੇ ਅਨੇਕਾਂ ਖਿਡਾਰੀ ਤਿਆਰ ਕੀਤੇ, ਜੋ ਕਿ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਖੇਡ ਰਹੇ ਨੇ ਅਤੇ ਅਕੈਡਮੀ ਦਾ ਨਾਮ ਉੱਚਾ ਕਰ ਰਹੇ ਨੇ। ਅਨੇਕਾਂ ਪਲੇਅਰਾਂ ਨੂੰ ਉਹਨਾਂ ਨੇ ਮਿਹਨਤ ਕਰਾ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਸੈੱਟ ਹੋਏ ਨੇ, ਉਹ ਆਪਣਾ ਰੁਜ਼ਗਾਰ ਵਧੀਆ ਕਮਾ ਰਹੇ ਨੇ। ਇਸ ਟਾਈਮ ਪੰਜਾਬ, ਸਾਡੇ ਪੰਜਾਬ ਨੂੰ ਨਹੀਂ, ਹਿੰਦੁਸਤਾਨ ਨੂੰ ਨਹੀਂ, ਬਲਕਿ ਕਬੱਡੀ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਉਹ ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਨਹੀਂ, ਮੇਰੇ ਤੋਂ ਬਹੁਤ ਸੀਨੀਅਰ ਸੀਗੇ, ਮੈਂ ਤਾਂ ਉਹਨਾਂ ਤੋਂ ਕਬੱਡੀ ਦੀਆਂ ਬਰੀਕੀਆਂ ਸਿੱਖੀਆਂ ਨੇ, ਮੇਰੇ ਤਾਂ ਉਸਤਾਦ ਸੀਗੇ। 1985 ਦੇ ਵਿੱਚ ਉਹਨਾਂ ਨੂੰ ਮੰਡੀ ਬੋਰਡ ਦੇ ਵਜੋਂ ਕੋਚ ਵਿੱਚ ਵੀ ਨਿਯੁਕਤੀ 'ਤੇ ਅਡਾਕ 'ਤੇ ਲਿਆ ਗਿਆ ਸੀਗਾ। ਉਹਨਾਂ ਨੇ ਸਾਡੀ ਟੀਮ ਨੂੰ ਬਹੁਤ ਹੀ ਮਿਹਨਤ ਕਰਵਾਈ ਅਤੇ ਬਹੁਤ ਹੀ ਅਸੀਂ ਅਨੇਕਾਂ ਮੈਚ ਜਿੱਤੇ। ਇਹਨਾਂ ਦੇ ਨਾਲ ਅਸੀਂ ਪਾਕਿਸਤਾਨ ਵੀ ਗਏ, ਸਾਡੇ ਉਹ ਕਬੱਡੀ ਦੇ ਮੁੱਖ ਕੋਚ ਸਨ। ਅਸੀਂ ਉੱਥੋਂ ਵਰਲਡ ਜੋ ਅਲਾਈ ਕਬੱਡੀ ਟੂਰਨਾਮੈਂਟ ਜਿੱਤਿਆ, ਗੋਲਡ ਮੈਡਲ ਜਿੱਤ ਕੇ ਲਿਆਏ ਸੀ ਇੰਡੀਆ ਦੇ ਲਈ। ਗਿਣਤੀ ਨਹੀਂ ਕੀਤੀ ਜਾ ਸਕਦੀ ਜਿੰਨੇ ਕੁ ਇਹਨਾਂ ਨੇ ਟੂਰਨਾਮੈਂਟ ਖਿਲਾਏ ਨੇ ਅਤੇ ਜਿੱਤੇ ਨੇ, ਅਤੇ ਅਨੇਕਾਂ ਹੀ ਪਲੇਅਰ ਇਹਨਾਂ ਨੇ ਆਪਣੇ ਇੱਥੇ ਅਕੈਡਮੀ ਦੇ ਵਿੱਚ ਤਿਆਰ ਕੀਤੇ ਨੇ।